ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਸਾਰਿਆਂ ਦਾ? ਠੀਕ ਹੋ? ਡਿਸਕਲਾਈਮਰ ਸਭ ਤੋਂ ਪਹਿਲਾਂ ਮੈਂ ਦੇਣਾ ਚਾਹੁੰਦਾ ਵੀ ਮੇਰੀ ਵੀਡੀਓ ਤੋਂ ਬੱਚੇ ਤੇ ਲੇਡੀਜ਼ ਦੂਰ ਰਹਿਣ, ਕੁਝ ਗਾਲ ਮੰਦਾ ਨਿਕਲ ਜਾਂਦਾ ਹੈ। ਸੋ ਇਸ ਕਰਕੇ ਗਾਲ ਮੰਦੇ ਤੋਂ ਬਚਣ ਲਈ ਬੱਚੇ ਤੇ ਲੇਡੀਜ਼ ਦੂਰ ਰਹਿਣ। ਤੁਸੀਂ ਸੋਚੋਗੇ ਵੀ ਕਾਲੀਆਂ ਐਨਕਾਂ ਸੁੱਖ ਸਿੰਘ ਨੇ ਕਿਉਂ ਲਾਈਆਂ, BRanded rai ਨੇ। ਕਾਲੀਆਂ ਐਨਕਾਂ ਇਸ ਕਰਕੇ ਲਾਈਆਂ ਯਾਰ, ਮੈਂ ਇੰਸਟਾਗ੍ਰਾਮ ਦੀ ਰਾਤ ਦੀ ਗੰਦਗੀ ਵੇਖੀ ਤੇ ਸਵੇਰੇ ਮੇਰੇ ਕੋਲ ਅੱਖਾਂ ਨਾ ਖੁੱਲਣ, ਮੈਨੂੰ ਕਾਲੀਆਂ ਐਨਕਾਂ ਲਾਉਣੀਆਂ ਪੈ ਗਈਆਂ। ਤੇ ਇਸ ਕਰਕੇ ਮੈਂ ਸੋਚਿਆ ਵੀ ਚੱਲ ਕਾਲੀਆਂ ਐਨਕਾਂ ਜਦੋਂ ਲਾਵਾਂਗੇ ਤੇ ਇੱਕ ਵਾਰੀ ਕਾਲੀਆਂ ਐਨਕਾਂ ਲਾ ਕੇ ਵੇਖਦੇ ਆ ਇਹਨਾਂ ਦੀ ਗੰਦਗੀ। ਤੇ ਵਾਲ ਆਪਾਂ ਕਰ ਲਏ ਛੜੇ ਤੇ ਅਸੀਂ ਹੈਗੇ ਵਾਲ ਆਪਾਂ ਕਰ ਲਏ ਖੜੇ ਤੇ ਅਸੀਂ ਹੈਗੇ ਬਾਰਡਰ ਵਾਲੇ ਛੜੇ, ਠੀਕ ਹੈ। ਲਓ ਜੀ, ਐਨਕ ਲਈ ਲਾ ਤੇ ਗੰਦਗੀ ਦੀ ਕਰਦੇ ਆ ਸ਼ੁਰੂਆਤ। ਪ੍ਰੋਗਰਾਮ ਦਾ ਨਾਮ ਹੈ ਮਾਰ ਕਟਾਈ। ਮਾਰ ਕਟਾਈ, ਮਾਰ ਕਟਾਈ ਦੀ ਸ਼ੁਰੂਆਤ ਹੁੰਦੇ ਹੋਏ ਸਭ ਤੋਂ ਪਹਿਲਾਂ ਆਪਾਂ ਨੰਬਰ ਕਿੰਦਾ ਲਾਈ ਹੈ ਇੰਸਟਾਗ੍ਰਾਮ। ਇੰਸਟਾਗ੍ਰਾਮ ਤੇ ਦੋ ਯਾਰ, ਇੰਸਟਾਗ੍ਰਾਮ ਤੇ ਦੋ ਤਿੰਨ ਬੰਦੇ ਹੈਗੇ ਆ ਜਿਨ੍ਹਾਂ ਨੇ ਬਾਹਲਾ ਹੀ ਗੰਦ ਪਾਇਆ, ਵਾਈ ਬਾਦੀ ਇੰਨੀ ਫੈਲਾ ਰੱਖੀ ਆ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਯਾਰ। ਮੈਂ ਵੀਡੀਓ ਵੇਖੀ ਸੀ ਇੰਸਟਾਗ੍ਰਾਮ ਤੇ ਇੱਕ, ਉਹ ਪਤਾ ਕੀ, ਮਾਂ ਪੁੱਤਰ ਯਾਰ, ਮੈਂ ਤਾਂ ਵੇਖ ਕੇ ਹੈਰਾਨ ਆ ਵੀ ਇੰਨੀ ਗੰਦਗੀ ਪੰਜਾਬ ਦੇ ਵਿੱਚ, ਚੰਡੀਗੜ੍ਹ ਏਰੀਏ ਦੇ ਵਿੱਚ ਵੀ। ਮੈਂ ਕਹਿੰਦਾ ਯਾਰ ਸਾਡਾ ਪੰਜਾਬ ਦਾ ਕਲਚਰ ਇੰਨਾ ਕੁ ਵਿਗੜਿਆ ਪਿਆ ਨਾ, ਇੰਨਾ ਕੁ ਖਰਾਬ ਹੋਇਆ ਪਿਆ ਨਾ, ਬੰਦਾ ਯਾਰ ਕੀ ਕਰੇ ਯਾਰ, ਬੰਦਾ ਸੋਚ ਵੀ ਨਹੀਂ ਸਕਦਾ। ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ। ਹੁਣ Rachna mom ਦੀ ਤੁਸੀਂ ਗੱਲ ਸੁਣ ਲਓ। ਇਹ ਆਂਟੀ ਆ, ਆਂਟੀ ਵੇਖ ਲਓ, ਕੁੜੀ ਹੈ ਤੇ ਇਹ ਸਪੈਸ਼ਲ ਲਾਣ ਲਿਖਦੀ ਹੈ ਮੋਮ ਐਂਡ ਸਨ। ਇਹਦੀ ਤੁਸੀਂ ਵੀਡੀਓ ਵੇਖੋ, ਪਲੇ ਕਰਾਂਗਾ ਮੈਂ ਵੀਡੀਓ ਤੋਂ ਨਾਲ ਵਿਖਾਵਾਂਗਾ। ਆਹ ਵੇਖੋ ਵੀਡੀਓ।
तुम पहले भी इतनी खूबसूरत थी या वक्त ने किया कोई हसीं सितम?
ਅੱਛਾ ਜੀ, ਆਹ ਵੇਖ ਲਓ ਹੁਣ ਮਾਂ ਪੁੱਤਰ ਦੇ ਕਾਰਨਾਮੇ ਵੇਖੋ, ਚੁੰਮੀ ਲਈ ਜਾਂਦਾ ਭੈਣ ਚੋਦਾ ਸਾਲਿਆ। ਆ ਵੇਖ, ਆ ਕੀ ਹੈ ਤੂੰ? ਆ ਛਿੱਤਰ, ਆ ਛਿੱਤਰ ਚਾਹੀਦੇ ਨਾ ਇਹਨੂੰ, ਮਾਰ ਕਟਾਈ ਇਹਨਾਂ ਦੀ ਹੋਣੀ ਚਾਹੀਦੀ ਨਾ। ਆ ਵੇਖੋ, ਇੱਕ ਵੀਡੀਓ ਹੋਰ ਵਿਖਾਣਾ ਤੁਹਾਨੂੰ ਮੈਂ ਇਹਨਾਂ ਦੀ, ਮੋਮ ਐਂਡ ਸਨ ਦੀ, ਜੱਦੀ ਮੋਮ ਐਂਡ ਸਨ ਲਾਇਆ, ਮੋਮ ਐਂਡ ਸਨ। ਭੈਣ ਚੋਦ ਰਚਨਾ ਆਂਟੀ ਬਣੀ ਫਿਰਦੀ, ਇੱਕ ਤੇਰੀ ਆਂਟੀ ਮੈਂ ਕੱਢਣਾ ਰਚਨਾ ਆਂਟੀ। ਆਹ ਵੇਖੋ ਮੋਮ ਐਂਡ ਸਨ ਦੀ ਹੋਰ ਵੀਡੀਓ। ਆਹ ਪੁੱਤਰ ਏ ਤੇ ਆਹ ਮਾਂ ਏ, ਦੇਖ ਲਓ ਪੁੱਤਰ ਤੇ ਮਾਂ। ਆ ਵੇਖ ਸਾਲਾ ਹੀ ਪੈ ਗਿਆ ਪਿੱਛੋਂ ਚੁੱਥੇ ਨੂੰ। ਹੱਦ ਹੋ ਗਈ ਯਾਰ, ਇੰਨਾ ਬੁਰਾ ਹਾਲ ਯਾਰ ਦੁਨੀਆ ਦਾ ਯਾਰ ਕੀ। ਆਹ ਵੇਖੋ, ਅੱਛਾ ਸੁਣ ਲਈਏ ਨਾਲ। ਰਚਨਾ ਜੀ ਐਕਸਰਸਾਈਜ਼ ਕਰ ਰਹੇ ਨੇ, ਵੈਰੀ ਗੁੱਡ। ਵਿੱਚੋਂ ਕਪੜਾ ਖਾ ਰਹੀ ਹੈ, ਵੈਰੀ ਗੁੱਡ। ਓਏ ਸਨ ਐਂਡ ਮੋਮ ਕੱਛੀ ਚ ਭੈਣ ਚੋਦੀਏ, ਤੂੰ ਆਦੇ ਕਿਉਂ ਪੁੱਤਰ ਨੂੰ ਖਰਾਬ ਕੀਤੀ ਖੜੀ ਏ? ਆਏ ਰੱਬਾ, ਕੀ ਬਣੇਗਾ ਦੁਨੀਆ ਦਾ ਭੈਣ ਚੋਦ ਸੱਚ ਮੇ।
क्या लगता है आपको?
हाँ, पड़ता है फर्क। लोग कहते हैं कि ये बेटा है जो इतना गंदा है, इतना नामुराद है, अपनी मम्मी को भी नहीं छोड़ता। कैसे ही फर्क पड़ता है बेटा, फर्क की बात मत करो। ਆਵੇ ਆ ਮਾਂ ਦੇ ਕੰਮ ਨੇ। ਸਿੱਧੀ ਤਰ੍ਹਾਂ ਤੁਸੀਂ ਚੈਨਲ ਮਮ ਐਂਡ ਸਨ ਲਿਖਣਾ ਇਹਨਾਂ ਨੂੰ ਪੈਂਦਾ ਹੈ। ਕਿਉਂ? ਕਿਉਂਕਿ ਉਹ ਸ਼ੌਕੀਨ ਹੈ ਕੰਮ ਦੀ। ਇਹ ਤੁਹਾਨੂੰ ਹੋਰ ਗੰਦ ਵਿਖਾਣੇ ਆ। ਇੱਕ ਮਿੰਟ, ਇੱਕ ਮਿੰਟ, ਆਹ ਵੀਡੀਓ ਵੇਖੋ ਤੁਸੀਂ। ਖੜਕੀ ਆਏ ਕੱਛ ਦੇ ਨੇੜੇ ਲੱਗ ਗਈ ਮੋਟੀ ਹਾਥੀ, ਛੋਟਾ ਹਾਥੀ ਕੱਛ। ਏ ਰੱਬਾ, ਆਹ ਗੰਦ ਪਾ ਕੇ ਰੱਖਿਆ ਹੈ ਮੋਟੀ ਨੇ। ਇਹ ਮੋਟੀ ਪਤਾ ਨਹੀਂ ਕਿੱਥੋਂ ਦਾ ਪੱਦ ਪੇੜਾ ਹੈਗਾ, ਇਹਨੇ ਨਾ ਇੰਨਾ ਗੰਦ ਪਾਇਆ ਹੈ ਨਾ ਧਰਮ ਨਾਲ। ਪਿੱਛੋਂ ਸਟਿਪਣੀ ਇਹਦੀ ਬਹੁਤ ਵੱਡੀ ਏ, ਇਹਦਾ ਮਤੀਰਾ 70 ਕੁ ਕਿੱਲੋ ਦਾ ਹੋਣਾ ਹੈ ਤੇ ਇਹ ਹੁਣ ਕੱਛ ਦਾ ਸਵਾਦ ਲੈਂਦੀ ਪਈ ਇਹਦੇ ਘਰ ਵਾਲੇ ਦੀ। ਕੱਛ ਦਾ ਸਵਾਦ ਲੈ ਕੇ ਨਜ਼ਾਰਾ ਆਇਆ ਇਹਨੂੰ ਕੱਛ ਦਾ ਸਵਾਦ ਲੈ ਕੇ। ਹੁਣ ਬੰਦਾ ਇਹਨਾਂ ਨੂੰ ਕੀ ਕਵੇ ਯਾਰ। ਆਹ ਹੁਣ ਵੀਡੀਓ ਵੇਖੋ ਇੱਕ ਹੋਰ, ਆਹ ਵੇਖੋ। ਮੇਰਾ ਤਾਂ ਇਹ ਟੈਂਪੂ ਚ ਇਹਨਾਂ ਨੇ ਵੀਡੀਓ ਬਣਾਈ ਕੁੜੀ ਨੇ।
ਕਰ ਲੈ ਜੱਸਿਆ ਪਹਿਲਾਂ ਹੀ ਕੰਮ ਲੇਟ ਤੇਰਾ, ਦੇਖਣ ਨੂੰ ਬੜਾ ਜੀ ਕਰਦਾ ਸ਼ਹਿਰ।
ਪਤਾ ਕੀ ਕਹਿੰਦੀ ਪਈ ਏ? ਥੱਲੇ ਲਿਖਿਆ, ਹਾਏ ਮੇਰਾ ਸਮਾਨ ਹਿੱਲ ਰਿਹਾ। ਭੈਣ ਚੋਦੀ ਏ ਵੀ ਤੈਨੂੰ ਵੀਡੀਓ ਬਣਾਉਣ ਦੀ ਲੋੜ ਕੀ ਸੀ ਟੈਂਪੂ ਦੇ ਵਿੱਚ? ਤੈਨੂੰ ਪਤਾ ਚੁੰਨੀ ਪਾਸੇ ਹੈਗੀ ਏ, ਤੂੰ ਆਵਦੀ ਚੀਰ ਖੁੱਡ ਵਿਖਾਈ ਜੰਨੀ ਏ, ਤੈਨੂੰ ਸ਼ਰਮ ਨਹੀਂ ਆਂਦੀ? ਬਹਿ ਜਾ ਇੱਥੇ, ਬਹਿ ਜਾ, ਤੈਨੂੰ ਵਿਖਾਣਾ। ਭੈਣ ਚੋ ਸ਼ਰਮ ਹੀ ਨਹੀਂ ਆਂਦੀ। ਉੱਤੋਂ ਕਹਿੰਦੀ ਮੇਰਾ ਸਮਾਨ ਹਿੱਲ ਰਿਹਾ। ਸਮਾਨ ਤੇਰਾ ਹੱਲਣਾ ਹੀ ਏ, ਖੁੱਡ ਤਾਂ ਵਿਖਾਈ ਜੰਨੀ ਏ ਭੈਣ ਚੋ। ਆਹ Rachna mom ਦੇ ਘਰ ਵਾਲਾ ਵੇਖ ਕੋਲ, Rachna mom ਜਿਹੜੀ ਵੀ ਆਂਟੀ ਜਿਹਦੇ ਪੁੱਤਰ, ਇਹਦੇ ਘਰ ਵਾਲਾ ਵੇਖ ਲਓ, ਇਹਦੇ ਘਰ ਵਾਲੇ ਨੇੜੇ ਨੀ ਲੱਗਦੀ ਉਹਨੂੰ ਤਾਂ ਆ ਮਸਾਂ ਜੱਫੀ ਤੱਕ ਆਦੇ ਪੁੱਤਰ ਨੂੰ ਐਂ ਕੱਛੀਆਂ ਪਾ ਕੇ। ਭੈਣ ਚੋਦੀ ਇਹ ਪੰਜਾਬ ਦਾ ਤੂੰ ਕਲਚਰ ਖਰਾਬ ਕੀਤਾ ਹੈ। ਤੂੰ ਚੰਡੀਗੜ੍ਹ ਰਹਿੰਦੀ ਹੈ, ਬੇਸ਼ਰਮ ਜਨਾਨੀ ਹੈ। ਰਚਨਾ ਮੋਮੀ ਯੱਦੀ ਰਚਨਾ ਮੋਮੀ, ਭੈਣ ਚੋ ਤੇਰੀ ਕੱਢਾਂ ਮੈਂ ਠੋਮੀ। ਤੇਰਾ ਕੁੱਟਣ ਵਾਲਾ ਅਸਲ ਵਿੱਚ ਜੁੱਥਾ, ਹੋਰ ਕੁਛ ਨਹੀਂ। ਜੁੱਥਾ ਕੁੱਟਿਆ ਗਿਆ, ਸਾਰਾ ਕੰਮ ਸੈੱਟ ਹੋ ਜਾਣਾ ਉਸੇ ਦਿਨ। ਐਡੀ ਤੇਰੀ ਯਾਰ ਭੈੜੀ ਸ਼ਕਲ ਯਾਰ, ਰਚਨਾ ਮੋਮੀ ਜੱਦੀ। ਆਹ ਹੁਣ ਵੇਖ ਲਓ, ਇੱਕ ਆਹ ਕੋਈ ਜਨਾਨੀ ਨੇ ਨਾ ਗੰਦ ਪਾ ਕੇ ਰੱਖਿਆ ਹੈ ਨਾ, ਤੁਸੀਂ ਰੀਲਾਂ ਵੇਖੋ, ਜਿੰਨਾ ਕਰਕੇ ਮੇਰੀ ਆਹ ਐਨਕ ਮੈਨੂੰ ਲਾਣੀ ਪੈ ਗਈ ਨਾ, ਉਹ ਆਹ ਰੀਲਾਂ ਸੀ। ਹੁਣ ਮੈਨੂੰ ਦੁਬਾਰਾ ਤੋਂ ਵਿਖਾਣਾ, ਇੱਕ ਮਿੰਟ। ਆਹ ਕੁੜੀ ਹੈਗੀ ਏ, ਇੰਝ ਹੀ ਹੈ ਨਾ, ਇਹਨੇ ਨਾ ਜਦੋਂ ਐਕਸਰਸਾਈਜ਼ ਕਰਨੀ ਨਾ, ਪਿੱਛੋਂ ਇਹਨੇ ਪਿਛਵਾੜਾ ਵਿਖਾਣਾ ਹੀ ਹੈ। ਮੀਨਸ ਕਿ ਪਿਛਵਾੜਾ ਵਿਖਾ ਕੇ ਵਿਊ ਪਿੱਛੇ, ਪੈਸੇ ਪਿੱਛੇ। ਤੁਸੀਂ ਵੀ ਕਹੋਗੇ ਵੀ ਇਹ ਪੈਸੇ ਪਿੱਛੇ ਵੀਡੀਓ ਬਣਾਉਂਦਾ, ਬਟ ਮੇਰਾ ਮਕਸਦ ਪੈਸੇ ਪਿੱਛੇ ਵੀਡੀਓ ਬਣਾਉਣਾ ਨਹੀਂਗਾ। ਮੇਰਾ ਮਕਸਦ ਹੈ ਇਹ ਜਿਹੜਾ ਗੰਦ ਫੈਲਾ ਰਹੇ ਨਾ, ਉਹਨਾਂ ਦੀ ਮਈਆ ਚੋਦਣਾ। ਆਹ ਵੇਖੋ, ਇਹ ਹੁਣ ਆਹ ਬੁੰਡ ਤੇ ਹੱਥ, ਆਹ ਵੇਖ, ਪਤਾ ਸੀ ਵੀ ਨਹੀਂ ਚੱਲਣੀ ਵੀਡੀਓ। ਆਹ ਹੁਣ ਆਵੇ ਪਿੱਛੇ ਵੇਖ ਕੇ ਸਿੱਧ ਕਸਾ ਆਵੇ ਭੈਣ ਚੋਦ।
ਪਤਾ ਹੈ ਸਾਨੂੰ ਵੱਡ ਤੇਰੀ ਵਾਹ, ਮਤੀਰਾ ਤੇਰਾ ਵੀ 56 57 ਕਿਲੋ ਦਾ ਹੈਗਾ, ਸਾਨੂੰ ਵੀ ਪਤਾ ਹੈ, ਭੁੱਲ ਨਹੀਂ ਹੈਗੀ। ਤੇਰੇ ਘਰ ਵਾਲੇ ਦਾ ਮਤੀਰਾ ਵੀ, ਉਹ ਵੀ ਮੈਨੂੰ ਤਾਂ ਲੱਗਦਾ ਗੇ ਉਹ ਮਤੀਰੇ ਵਾਲਾ ਬੇਲੀ ਹੈ, ਮੈਨੂੰ ਲੱਗਦਾ ਹੈ। ਜੋ ਮੈਂ ਤਾਂ ਵੇਖ ਕੇ ਹੈਰਾਨ ਹੋਇਆ ਪਿਆ ਯਾਰ ਦੁਨੀਆ ਨੂੰ। Rachna mommy ਤੇਰੀ ਮੈਂ ਕੱਢਾਂ ਕੀ ਇੱਧਰ ਆਖ ਰਚਨਾ, ਤੈਨੂੰ ਨਾ ਤੈਨੂੰ ਸਾਰਿਆਂ ਤੋਂ ਪਹਿਲਾਂ ਜੁੱਤੀਆਂ ਚਾਹੀਦੀਆਂ ਨੇ। ਇੱਕ ਆਹ ਵੇਖੋ, ਆਹ ਜਨਾਨੀ।
और क्या महाराज?
ਸ਼ੋਲਡਰ ਮਾਰਿਆ ਅੱਜ।
अरे वाह, क्या बात है! क्या महाराज?
ਬਾਈਸੈਪ ਮਾਰੀ, ਠੀਕ ਹੈ, ਵੈਰੀ ਗੁੱਡ।
अरे वाह, क्या बात है! क्या महाराज?
ਲੈਗਸ ਯਾਰ।
ਹੁਣ ਤੂੰ ਪਿਛਵਾੜਾ ਵਿਖਾ ਕੇ ਸਾਬਤ ਕੀ ਕਰਨਾ ਚਾਹਣੀ ਹੈ? ਪਿਛਵਾੜਾ ਵਿਖਾ ਕੇ ਤੂੰ ਸਾਬਤ ਕੀ ਕਰਨਾ ਚਾਹਣੀ ਵੀ ਮੇਰਾ ਪਿਛਵਾੜਾ ਐਡਾ? ਇਹਨਾਂ ਨੇ ਪਤਾ ਕੀ ਕਰਨਾ ਹੁੰਦਾ ਹੈ? ਇਹ ਜਨਾਨੀਆਂ ਨੇ ਨਾ ਅੱਗੋਂ ਇਹ ਕੱਜ ਕੇ ਨਾ ਤੇ ਪਿੱਛੋਂ ਜਿਹੜੀ ਸਟਿੱਪਣੀ ਹੈ ਨਾ, ਜਿੰਮ 'ਚ ਅਟੈਟ ਵਾਲਾ ਰਿਵਾਜ ਚੱਲਿਆ, ਇਹਨਾਂ ਨੇ ਖਰਾਬ ਕੀਤਾ ਸਾਰਾ ਕੁਝ। ਇਹਨਾਂ ਦੇ 11 ਮਿਲੀਅਨ ਹੈਗੇ ਨੇ ਇਸ ਮੁਸ਼ਕੀ ਜਨਾਨੀ ਦੇ। ਕਹਿੰਦੇ ਘਰ ਵਾਲਾ ਟੈਂਪੂ ਏ ਤੇ ਇਹ ਜਨਾਨੀ ਨੇ ਨਾ ਸੋੜੀ ਪਾ ਲਈ ਕੱਛੀ ਜੀ ਤੇ ਨਾਲ ਪਾਣੀ ਵੇਖ ਵੇਖ ਕੇ ਇਹਨੂੰ ਕੁਝ ਫੋਲੋ ਕੁੜੀਆਂ ਕਰਦੀਆਂ ਨੇ, ਉਹ ਵੀ ਪਾਉਂਦੀਆਂ ਨੇ ਨਾਲ ਐਵੇਂ ਸਟਿਪ ਚ ਘਰੇ ਰੌਲਾ ਪਾਉਂਦੀਆਂ ਨੇ। ਮਾਂ ਪਿਓ ਕਵੇ ਨਹੀਂ ਯਾਰ ਕੰਮ ਚੰਗਾ ਲੱਗਦਾ, ਨਹੀਂ ਯਾਰ ਨਹੀਂ, ਧੱਕੇ ਨਾਲ ਪਾਣੀ ਪੈਂਦੀ ਯਾਰ। ਠੀਕ ਹੈ, ਆਹ ਸਟਿੱਪਣੀ ਇਹਨੇ ਵਿਖਾਣੀ ਹੀ ਵਿਖਾਣੀ ਹੈ ਇਸ ਭੈੜੀ ਜਨਾਨੀ ਨੇ। ਇਹ ਜਨਾਨੀ ਨਹੀਂ, ਬੰਦਾ, ਸੌਰੀ। ਇਸ ਬੰਦੇ ਦਾ ਇੰਨਾ ਕਾਰਨਾਮਾ ਯਾਰ, ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ ਯਾਰ। ਇੱਕ ਮਿੰਟ, ਤੁਹਾਨੂੰ ਹੋਰ ਵੀਡੀਓ ਵਿਖਾਣਾ। ਇਹ ਜਿਹਾ ਗੰਦ ਸਾਡੇ ਪੰਜਾਬ 'ਚ ਫੈਲੇ ਯਾਰ ਕਿੰਨੀ ਯਾਰ। ਇਹ ਵੇਖੋ ਵਿਖਾਈ ਹੁਣ ਨਾ ਕੰਮ ਚੱਲਿਆ ਹੋਇਆ। ਇਹ ਪੁੱਛੋ ਨਾ ਯਾਰ ਕੀ ਹਾਲ ਹੋਇਆ ਪਿਆ ਸਾਡੇ ਕੁੜੀਆਂ ਨੂੰ ਪੱਟ ਤਾਂ ਇਹਨਾਂ ਨੇ। ਇੱਕ ਤੁਹਾਨੂੰ ਪਿਛਵਾੜੇ ਵਾਲੀ ਵੀਡੀਓ ਵਿਖਾਣੇ ਆ। ਇਹ ਬੁੱਢੀ ਘੋੜੀ ਲਾਲ ਲਗਾਮ ਤੁਹਾਨੂੰ ਵਿਖਾਈ ਸੀ ਨਾ, ਬੁੱਢੀ ਘੋੜੀ ਲਾਲ ਲਗਾਮ ਵੀ ਤੁਹਾਨੂੰ ਵਿਖਾਣਾ। ਇੱਕ ਮਿੰਟ। ਇਹ ਵੀਡੀਓ ਮੈਂ ਅੱਜ ਗਾਲਾਂ ਤਾਂ ਨਹੀਂ ਕੱਢ ਰਿਹਾ ਜ਼ਿਆਦਾ, ਮੈਂ ਕਿਹਾ ਯਾਰ ਲੋਕੀ ਕਹਿੰਦੇ ਗਾਲਾਂ ਕੱਢਦਾ, ਮੈਂ ਨਰਮ ਰੋਸਟ ਕਰ ਲਿਆ। Rachna mommy ਦੇ ਕੋਰ ਵੀਡੀਓ ਵੇਖੋ।
चलते हैं मम्मा के पास।
ਪੁੱਤਰ ਏ।
हाँ भाई, इधर हटो।
ਐਂ ਲੱਗਦਾ ਨਾ ਉਹ ਪਿੱਛੋਂ ਪਿਛਵਾੜਾ ਵਿਖਾਈ ਜਾਂਦੀ ਆਹ ਪਿਛਵਾੜਾ।
गाइस, तुम मेरे को देखो, बताओ कैसे लग रहे हैं?
ਸਿੱਧਾ ਹੱਥ ਵਗਾ ਗੁੱਲੇ ਤੇ। ਇਹਨਾਂ ਨੂੰ ਚਰੇ ਹੀ ਗੁੱਲੇ ਦੀ ਘਾਟ ਹੈ, ਹੋਰ ਕੁਛ ਨਹੀਂ।
जल्दी जल्दी हो जाओ भाई, क्योंकि फिर रात में बहुत ठंड लगने वाली है, तो थोड़ा घूम लो जल्दी।
ਚਰੇ ਹੀ ਗੁੱਲਾ। ਰਚਨਾ, ਮੇਰੀ ਗੱਲ ਸੁਣ ਲੈ, ਜੇ ਤੂੰ ਆਦੇ ਪੁੱਤਰ ਨਾਲ ਵੀਡੀਓ ਪਾਣੀ ਢੰਗ ਦੀ ਪਾ, ਪਿਆਰ ਵਾਲੀ ਪਾ ਵੀ ਸਾਡੇ ਮਾਂ ਪੁੱਤਰ ਦਾ ਪਿਆਰ ਕਿੰਨਾ ਹੈ, ਪਰ ਤੁਸੀਂ ਕਿਸਿੰਗ ਸੀਨ, ਉਹ ਤੈਨੂੰ ਚੱਕ ਲੈਂਦਾ ਹੈ, ਉਹ ਕਦੇ ਕੀ ਕਦੇ ਕੀ, ਪਛਵਾੜੇ ਤੇ ਹੱਥ। ਤੂੰ ਯਾਰ ਤੈਨੂੰ ਸ਼ਰਮ ਆਣੀ ਚਾਹੀਦੀ ਰਚਨਾ ਯਾਰ, ਤੂੰ Rachna aunty ਏ, ਤੂੰ ਨਾ ਕੀ ਕੁੜੀ ਏ। ਆਂਟੀਆਂ ਚਾਹਣੀ ਤੇਰਾ ਪੁੱਤਰ ਭੈਣ ਚੋ ਕਿੱਡਾ ਹੋਇਆ ਪਿਆ ਆ ਜੱਫੀਆਂ ਯਾਰ, ਵੇਖੋ ਯਾਰ ਬਾ ਕੀ ਬਣੇਗਾ। ਇਹ ਪੰਜਾਬ ਦੇ ਚੰਡੀਗੜ੍ਹ ਦੇ ਨੇ ਯਾਰ, ਜਿਹੜੀ ਕਹਿੰਦੀ ਮੇਰਾ ਸਮਾਨ ਹਲ ਰਿਹਾ। ਆਹ Rachna mommy ਵੇਖੋ, ਹੁਣ ਇਹਦੇ ਕੰਮ ਵੇਖੋ। ਇਹ।
ਭੱਜੀ ਲੱਗੀ ਆਂਦੀ ਏ ਕੀ ਵਿਖਾਵਣ ਵਾਸਤੇ? ਇੱਕ ਮਿੰਟ, ਇਹ ਵਿਖਾਈ ਜਾਂਦੀ ਆ ਉਹਦਾ ਪੁੱਤਰ ਪਿੱਛੇ ਪਿਛਵਾੜ ਆਵੇ। ਹਾਏ ਰੱਬਾ, ਜਿਵੇਂ ਆਸ਼ਕ ਹੁੰਦੇ ਨੇ ਨਾ, ਗਰਲਫ੍ਰੈਂਡ ਬੁਆਏਫ੍ਰੈਂਡ, ਇਹਨਾਂ ਨੂੰ ਸਪੈਸ਼ਲ ਉੱਤੇ ਲਿਖਣਾ ਪੈਂਦਾ ਮੋਮ ਐਂਡ ਸਨ, ਵੀ ਅਸੀਂ ਮਾਂ ਪੁੱਤਰ ਹਾਂ, ਵੀ ਲੋਕੀ ਗਲਤ ਨਾ ਸਮਝਣ। ਇਹ ਐਡੀ ਐਕਸਰਸਾਈਜ਼ ਕਰਦੀ, ਐਡੀ ਫਿੱਟ ਪਈ ਹੈ ਨਾ, ਐਡੀ ਰੰਨ ਫੱਟੀ ਪਾੜ ਪਈ ਹੈ ਨਾ, ਕਹਿਣਾ ਤਾਂ ਨਹੀਂ ਚਾਹੀਦਾ ਵੀ ਗੋਡਾ ਪਾੜ ਪਈ ਏ ਇਹ ਰੰਨ, ਠੀਕ ਹੈ। ਤੇ ਮੁੰਡਾ ਇਹਦਾ ਜਵਾਨ ਏ, ਤੇ ਇਹ ਹੁਣ ਰੱਬ ਜਾਣੇ ਵੀ ਝਰੀ ਗੁੱਲੇ ਦੀ ਕੀ, ਝਰੀ ਗੁੱਲੇ ਵਾਲਾ ਹਿਸਾਬ ਏ, ਚੱਲਦਾ ਝਰੀ ਗੁੱਲਾ ਜ਼ਰੂਰ ਏ, ਇਹ ਨਹੀਂ ਪਤਾ ਕਿਵੇਂ ਚੱਲਦਾ ਕਿਵੇਂ ਨਹੀਂ ਚੱਲਦਾ। ਤੇ ਇਹਨਾਂ ਦੀ ਲਗਾਮ ਬੰਨ੍ਹਣੀ ਪੈਣੀ ਏ। ਸੋ ਗੱਲ ਕਰਦੇ ਆ ਇਹਨਾਂ ਦੇ, ਤੇ ਤੁਸੀਂ ਵੇਖ ਲਿਆ ਗੰਦ। ਤੇ ਇੱਕ ਨਾ ਆਹ ਮੋਟੀ, ਆਹ ਵੇਖ ਲਓ ਗਊ ਗਊ। ਅੱਛਾ, ਪਤਾ ਤੇਰੀ ਬੁੰਡ ਪੱਕੀ ਏ ਟਿੱਪਣੀ।
चैलेंज? तू क्या सोच रहा है तेरे पिछवाड़े में ही दम है?
ਹਾਂ, ਉਹ ਤੇਰੇ ਪਿੱਛੋਂ ਨਹੀਂ ਮੈਡਮ ਜੀ, ਤੁਹਾਡੇ ਪਿਛਵਾੜੇ 'ਚ ਤਾਂ ਇੰਨਾ ਦਮ ਹੈ ਨਾ, ਤੁਸੀਂ ਪੁੱਛੋ ਨਾ।
मेरे पिछवाड़े में
ਤੁਹਾਡੇ ਪਿਛਵਾੜਾ ਜਿਹੜਾ ਹੈਗਾ ਨਾ, ਇਹ ਹੈਗਾ 55 57 ਕਿਲੋ ਦਾ ਉੱਤੇ ਮਤੀਰਾ। ਤੁਹਾਡੇ ਪਿਛਵਾੜੇ ਦੇ ਵਿੱਚ ਭਾਵੇਂ ਨਾ ਮੈਂ ਕਹਿੰਦਾ 90 90 ਕੇਲੇ ਵੜ ਜਾਵਣ ਤਾਂ ਵੀ ਫਰਕ ਨਹੀਂ ਪੈਣਾ। ਪਿਛਵਾੜਾ ਤੁਹਾਡਾ ਯਾਰ, ਅਸੀਂ ਪਿਛਵਾੜੇ ਦੀ ਗੱਲ ਹੀ ਨਹੀਂ ਕੀਤੀ। ਆਹ ਵੇਖੋ, ਇਹ ਆ ਪਿੱਛੋਂ ਵੜ ਗਿਆ ਪਿਛਵਾੜੇ 'ਚ ਕੀ। ਓਏ ਓਏ ਰੱਬਾ, ਫਿਰ ਕਹਿੰਦੇ ਨੇ ਮੂੰਹ, ਫਿਰ ਕਹਿੰਦੇ ਨੇ ਗਾਲਾਂ ਕੱਢਦਾ। ਹੁਣ ਚੌਥੇ ਦੇ ਵਿੱਚ ਤੇਰੇ ਇੱਟ ਫਸ ਗਈ ਏ, ਆਏ ਹੁਣ ਕੀ ਕਰੀਏ, ਤੇਰਾ ਕੀ ਕੀਤਾ ਜਾਵੇ ਹੁਣ ਯਾਰ? ਤੁਸੀਂ ਆਪ ਦੱਸੋ ਵੀ ਮੇਰੀ ਤਾਂ ਇੱਕ ਬੇਨਤੀ ਏ ਵੀ ਚਲੋ ਅਸੀਂ ਜਲਾਲਾਬਾਦ, ਫਾਜ਼ਿਲਕਾ, ਫਿਰੋਜ਼ਪੁਰ ਏਰੀਏ ਦੇ ਰਹਿਣ ਵਾਲੇ ਹਾਂ, ਸਾਡਾ ਜੇ ਗੰਦ ਨਹੀਂ ਇੰਨਾ ਫੈਲਿਆ, ਸਾਡਾ ਨੋਰਮਲ ਹੀ ਆ। ਮੈਂ ਰੋਸਟਿੰਗ ਕਰਦਾ ਹੁੰਨਾ, ਪਰ ਇਹ ਜਿਹਾ ਗੰਦ ਸਾਡੇ ਫੈਲਦਾ ਜਾ ਰਿਹਾ ਹੈ, ਬਿਮਾਰੀ ਸਾਡੇ ਪੰਜਾਬ ਨੂੰ ਲੱਗ ਚੁੱਕੀ ਏ, ਠੀਕ ਹੈ। ਇਹ ਕੰਮ ਗੁੱਲ ਕੀਤਾ ਇੰਸਟਾਗ੍ਰਾਮ ਵਾਲੀ ਜਨਾਨੀਆਂ ਨੇ, ਉਹਨਾਂ ਨੂੰ ਵੇਖ ਕੇ ਫੇਮ ਲੈਣ ਦੇ ਮਾਰੇ ਬਹੁਤ ਕੁਝ ਕੀਤਾ ਜਾਂਦਾ। ਆਹ Rachna mom ਵੇਖ ਲਓ ਵੀ ਵੀਡੀਓ ਦੇ ਵਿਊ ਪਿੱਛੇ ਆਵਦੇ ਪੁੱਤਰ ਨੂੰ ਆਸ਼ਿਕ ਬਣਾਇਆ ਇਹਨੇ, ਐ ਚੁੰਮੀ ਲਈ, ਐਂ ਲਈ, ਐਂ ਲਈ, ਕਦੇ ਕਦੇ ਚੌਥੇ ਤੇ ਹੱਥ, ਕਦੇ ਪਿਛਵਾੜੇ ਤੇ ਹੱਥ। ਇਹਨਾਂ ਦਾ ਮੇਨ ਮਕਸਦ ਹੈ ਪਿਛਵਾੜਾ ਵਿਖਾਣਾ। ਆਹ ਵੇਖੋ, ਜਿਵੇਂ ਮੈਂ ਤੁਹਾਨੂੰ ਕਰਕੇ ਵਿਖਾਣਾ, ਇਹ ਆਹ ਚੀਜ਼ ਹੈ ਨਾ, ਆਹ ਚੀਜ਼ ਪਿਛਵਾੜਾ ਮੇਰਾ ਤਾਂ ਚੱਲ ਨਿੱਕਾ ਜਿਹਾ, ਠੀਕ ਹੈ। ਇਹਨਾਂ ਦਾ ਮੇਨ ਮਕਸਦ ਹੈ ਐਂ ਕਰਕੇ ਐਂ ਐਂ ਕਰਨਾ, ਐਂ ਪਿਛਵਾੜਾ ਵਿਖਾਣਾ। ਇਹ ਪਿਛਵਾੜਾ ਵਿਖਾ ਕੇ ਵਿਊ ਲੈਣ ਵਾਲੀਆਂ ਜਨਾਨੀਆਂ ਨੇ, ਇਹਨਾਂ ਪਿੱਛੇ ਲੱਗ ਕੇ ਨਾ ਲੈ ਗਈ। ਜਿਹੜਾ ਟਾਇਟ ਪਜਾਮੀ ਵਾਲਾ ਕੰਮ ਚੱਲਿਆ ਨਾ ਜਿੰਮ 'ਚ, ਸਾਡੇ ਨਹੀਂ ਏਰੀਏ 'ਚ ਵੈਸੇ ਹੈਗਾ ਟਾਇਟ ਪਜਾਮੇ, ਸਾਡੇ ਖੁੱਲੇ ਪਜਾਮੇ ਪਾ ਕੇ ਆਉਂਦੀਆਂ ਨੇ, ਪਰ ਇਹ ਟਾਇਟ ਪਜਾਮੀ ਵਾਲਾ ਕੰਮ ਇੰਨਾ ਨਾਮੁਰਾਦ ਹੈ ਨਾ, ਇੰਨਾ ਘਟੀਆ ਕੰਮ ਹੈ ਨਾ, ਇਹਨੂੰ ਵੇਖ ਕੇ ਨਾ ਯਾਰ ਪਿੱਛੋਂ ਸਟਿੱਪਣੀ। ਇੱਕ ਤੁਹਾਡੀ ਵੀਡੀਓ ਵਿਖਾਈ ਸੀ ਕੱਪੜਾ ਕੱਢਦੇ ਦੀ, ਉਹ ਕੁੜੀ ਐਡੀ ਜਨਾਨੀ ਸ਼ੈਤਾਨ, ਕੱਪੜਾ ਥਾਂ ਥਾਂ ਤੇ ਕੱਢੇ ਯਾਰ। ਮੈਨੂੰ ਬੜੀ ਗਰਮੀ ਚੜ੍ਹੀ। ਮੈਂ ਕਿਹਾ ਯਾਰ ਵੀ ਤੂੰ ਸੋਲੀ ਪਜਾਮੇ ਪਾਈ ਫਿਰਨੀ, ਥੱਲੇ ਅੰਡਰਵੇਅਰ ਪਾਈ ਫਿਰਨੀ, ਕੱਪੜਾ ਕੱਢਦੀ ਜਾਂਦੀ ਵਾਰ ਵਾਰ, ਐਂ ਪਿੱਛੋਂ ਖਿੱਚੀ ਜਾਂਦੀ ਹੈ, ਤੂੰ ਔਖੀ ਹੁੰਦੀ ਪਈ ਹੈ ਤੇ ਕੁਛ ਚੀਜ਼ ਅੜਾ ਹੀ ਲੈ ਵਿੱਚ। ਨਾ ਮੰਨਦੇ ਨਹੀਂ ਗੱਲ ਯਾਰ, ਚੀਜ਼ ਵੀ ਨਹੀਂ ਅੜਾ ਦੇ ਕੋਈ।
ਹਾਂ, ਇਹ ਜਿਹੀਆਂ ਵੀਡੀਓ ਵੀਰੇ ਨਾ ਵੇਖੋ, ਇਹਨਾਂ ਨੂੰ ਤਾਂ ਅਸੀਂ ਰੋਸਟ ਕਰਨਾ ਹੀ ਕਰਨਾ, ਠੀਕ ਹੈ। ਇਹ Rachna mommy, ਤੂੰ ਤੇਰਾ ਨੰਬਰ ਹੋਣਾ ਅਗਲੀ ਵਾਰ ਲੱਗੇਗਾ। ਐਤਕੀ ਮੈਂ ਨਾ ਪਿਆਰ ਨਾਲ ਰੋਸਟ ਕਰਦਾ ਪਿਆ, ਮੈਂ ਕਹਿੰਦਾ ਯਾਰ ਕੀ ਚੱਲ। ਤੇ ਆਹ ਜਿਹੜੀ ਇੰਸਟਾਗ੍ਰਾਮ ਤੇ ਗੰਦ ਪਾਉਂਦੇ ਪਏ ਨਾ, ਸਾਡੇ ਪੰਜਾਬ ਨੂੰ ਇਫੈਕਟ ਪੈਂਦਾ ਪਿਆ। ਸਾਡੇ ਪੰਜਾਬ ਦੀਆਂ ਕੁੜੀਆਂ ਚੰਡੀਗੜ੍ਹ ਜਾ ਕੇ ਇਹ ਕੰਮ ਕਰਦੀਆਂ ਨੇ, ਪਰ ਸਾਡੇ ਅਜੇ ਨਹੀਂ ਫੈਲੀ ਜੇ ਗੰਦਗੀ, ਰੱਬ ਕਰੇ ਕਿ ਨਾ ਹੀ ਫੈਲੇ। ਸਾਡਾ ਸੱਭਿਆਚਾਰ ਇੱਥੇ ਜਲਾਲਾਬਾਦ ਸਾਡੇ ਬਾਰਡਰ ਪੱਟੀ ਤੇ ਬਹੁਤ ਫਰਕ ਏ। ਇੱਥੇ ਲੋਕੀ ਅਜੇ ਕੈਮਰੇ ਦੇ ਸਾਹਮਣੇ ਆਉਣ ਤੋਂ ਡਰਦਾ ਹੈ। ਇੱਥੇ ਕਹਿੰਦੇ ਨੇ ਕੁੜੀਆਂ ਸਾਹਮਣੇ ਨਹੀਂ ਆਉਂਦੀਆਂ ਕੈਮਰੇ ਦੇ, ਠੀਕ ਹੈ। ਬਹੁਤ ਫਰਕ ਹੈ, ਇਹ ਕਦੇ ਆ ਕੇ ਵੇਖਿਓ। ਸਾਡਾ ਇਹ ਨਹੀਂ ਸਿਸਟਮ ਹੈਗਾ ਪੰਜਾਬ ਦੇ, ਬਾਕੀ ਕਈ ਸ਼ਹਿਰ ਵੱਡੇ ਹੋਣਗੇ ਜਿੱਥੇ ਸਿਸਟਮ ਚੱਲਦਾ ਕੱਛੀਆਂ ਵਾਲਾ, ਕੁੜੀਆਂ ਨਿੱਕੇ ਨਿੱਕੇ ਕੱਛੀਆਂ ਪਾ ਲੈਂਦੀਆਂ ਨੇ। ਬਾਕੀ ਆਪਣੇ ਸੱਭਿਆਚਾਰ ਨੂੰ ਬਚਾ ਕੇ ਰੱਖੋ ਯਾਰ। ਪੰਜਾਬ ਇੱਕ ਚੀਜ਼ ਹੈ ਯਾਰ, ਸੂਰਮਿਆਂ ਦੀ ਧਰਤੀ ਹੈ। ਕੁੜੀਆਂ ਘੁੰਡ ਕੱਢ ਕੇ ਰੱਖਦੀਆਂ ਸੀ ਪਹਿਲਾਂ, ਠੀਕ ਹੈ, ਆਵਦੇ ਸਹੁਰੇ ਸਾਹਮਣੇ ਨਹੀਂ ਜਾਂਦੀਆਂ ਸੀ। ਅੱਜ ਕੱਲ੍ਹ ਵੀਡੀਓ ਵੇਖ ਲਓ, ਇਹ ਕਿੰਦਰ ਕਿਰਤ ਹੈਗੇ ਨੇ, ਉਹ ਇੰਨਾ ਗੰਦ ਪਾਇਆ ਸਹੁਰਿਆਂ ਨੂੰ ਜੱਫੀ ਕਦੇ ਕੀ ਯਾਰ, ਸਹੁਰਿਆਂ ਦੇ ਘੁੰਡ ਕੱਢ ਕੇ ਰੱਖੀਦਾ, ਉਹ ਸਹੁਰਿਆਂ ਨੂੰ ਵਹੀਂ ਗੱਲ ਸਿੱਧਾ ਹੀ ਉਹਦੇ ਸਾਹਮਣੇ ਪਜਾਮੀ ਪਾਈ ਹੁੰਦੀ ਹੈ, ਕਦੇ ਨਿੱਕੀ ਜਿਹੀ ਕੱਛੀ ਪਾਈ ਹੁੰਦੀ, ਕਦੇ ਕੀ। ਇੰਨਾ ਯਾਰ ਗੰਦ ਪੈ ਰੱਖਿਆ ਨਾ ਯਾਰ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਵਲੋਗਰਾਂ ਨੇ ਤੇ ਇੰਸਟਾਗ੍ਰਾਮ ਰੀਲਾਂ ਨੇ, ਇਹਨਾਂ ਨੇ ਮਈਆ ਚੋਦ ਛੱਡੀ ਭੈਣ ਚੋਦਾਂ ਨੇ। ਇਹਨਾਂ ਦਾ ਨਾ ਤਾਂ ਮੇਰਾ ਦਿਲ ਕਰਦਾ ਮੈਂ ਇਹਨਾਂ ਦਾ ਘੂਸਾ ਐ ਜਾਂ ਰੰਗਾਂ ਨਾ ਵੀ ਇਹ ਸਵਾ ਰੰਗਣਾ। ਮੈਂ ਵੀਡੀਓ ਸਰਚ ਕਰਨਾ ਨਾ, ਮੈਨੂੰ ਭੇਜਿਆ ਕਰੋ ਵੀਡੀਓ ਯਾਰ ਵੀਰ ਬਣ ਕੇ, ਪਤਾ ਲੱਗੇ ਇਹਨਾਂ ਨੂੰ ਵੀ BRanded rai ਕਿੱਡੀ ਕੁੱਤੀ ਚੀਜ਼ ਹੈ। I am ਬਹੁਤ ਕੁੱਤੀ ਚੀਜ਼ ਹੈ। And listen to me, my last warning, kiwi, ਜਿਹੜੀ ਤੂੰ ਜਿਮ 'ਚ ਪਿੱਛੇ ਪਿਛਵਾੜਾ ਵਿਖਾ ਕੇ ਵਿਊ ਲੈਣੀ ਹੈ ਨਾ, ਤੈਨੂੰ 10-10 ਮਿਲੀਅਨ ਵਿਊ ਆ ਜਾਂਦੇ ਨੇ। ਇੱਕ ਦਿਨ ਪਿਛਵਾੜਾ ਕੱਜ ਕੇ ਆ ਜਾ, ਤੈਨੂੰ 10 ਵਿਊ ਵੀ ਆ ਜਾਵਣ ਨਾ, ਤੇ ਮੈਂ BRanded rai ਤੋਂ ਨਾਂ ਬਦਲ ਕੇ ਜੋ ਕਵੇਂਗੀ ਉਹ ਰੱਖ ਲਾਂਗਾ, ਪਰ ਪਿਛਵਾੜਾ ਨਹੀਂ ਵਿਖਾਣਾ। ਹਾਂ, ਤੂੰ ਪਿਛਵਾੜਾ ਵਿਖਾ ਕੇ ਤੇਰੇ ਫੋਕਸ ਪਿਛਵਾੜੇ ਤੇ ਹੋਵੇਗਾ। ਜੋ ਕ੍ਰਿਤਿਕਾ ਮਲਕ ਤੇ ਪਾਇਲ ਮਲਕ, ਐਕਸਰਸਾਈਜ਼ ਤਾਂ ਉਹਨਾਂ ਨੇ ਕਦੇ ਜ਼ਿੰਦਗੀ 'ਚ ਕੀਤੀ ਨਹੀਂ, ਠੀਕ ਹੈ। ਉਹਨਾਂ ਨੇ ਪਿਛਵਾੜਾ ਵਿਖਾਣਾ, ਉਹਨਾਂ ਦੀ ਕਦੇ ਟੱਟੀ ਨਿਕਲ ਜਾਂਦੀ, ਕਦੇ ਉਹਨਾਂ ਨੂੰ ਫੂਸੀ ਆ ਜਾਂਦੀ, ਕਦੇ ਕੀ। ਮੂਲੀ ਉਹਨਾਂ ਨੂੰ ਚਾਹੀਦੀ, ਅੱਗੇ ਦਿੱਤੀ ਸੀ ਮੂਲੀ ਇੱਕ ਵਾਰੀ, ਬੇ ਖਾਓ ਬਾਈ ਬਦੀ ਤੁਹਾਡੀ ਠੀਕ ਹੋ ਜਾਏਗੀ। But listen to me, understand, Instagram reelers ਜੋ ਪਲੀਜ਼ ਨੋਟ ਵੇਅਰ ਸ਼ੋਰਟ ਕੱਛੀਆਂ ਐਂਡ ਨਿੱਕਰਾਂ, ਠੀਕ ਹੈ, and don't angry me, why? ਕਿਉਂਕਿ ਮੇਰੇ ਪੰਜਾਬ ਦਾ ਕਲਚਰ ਬਹੁਤ ਵਧੀਆ ਹੈ। ਮੇਰੇ ਪੰਜਾਬ ਨੂੰ ਨਾ ਖਰਾਬ ਕਰੋ, ਠੀਕ ਹੈ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਨਾ ਤੰਗ ਕਰੋ। ਸਾਡੇ ਪੰਜਾਬ 'ਚ ਗੰਦਗੀ ਨਹੀਂ ਫੈਲੀ ਤਾਂ ਪਈ ਹੈ, ਬੜੇ ਬੜੇ ਵਲੋਗਰਾਂ ਨੇ ਫੈਲਾਈ ਹੋਈ ਹੈ। ਆਹ ਕੋਈ ਚੁੰਮੀ ਲੈ ਰਿਹਾ ਪੰਜਾਬ 'ਚ, ਕੋਈ ਕੀ ਕਰ ਰਿਹਾ, ਠੀਕ ਹੈ। ਇਹਨਾਂ ਦੀ ਮੈਂ ਲਾਵਾਂਗਾ ਇੱਕ ਦਿਨ। ਤੇ ਅੱਜ ਰੋਸਟ ਐਨਕਾਂ ਲਾ ਲਈ ਹੁਣ, ਇਹ ਰੀਲਾਂ ਹੁਣ ਤਾਂ ਵੇਖਣੀਆਂ ਨਹੀਂ, ਵੈਸੇ ਲਾ ਲਈ ਐਨਕਾਂ। ਤੇ ਵਲੋਗ ਦੀ ਕਰਦੇ ਹਾਂ ਸ਼ਾਇਦ ਖਾਤਮਾ। ਤੇ ਡਿਸਕਲੇਮਰ 'ਚ ਮੈਂ ਇਹ ਕਹਿਣਾ ਚਾਹਣਾ, ਸਾਰਿਆਂ ਤੋਂ ਪਹਿਲਾਂ ਕਹਿਣਾ ਸੀ ਵੀ ਭੈਣਾਂ ਤੇ ਛੋਟੇ ਜਵਾਕ ਵੀਡੀਓ ਤੋਂ ਦੂਰ ਰਹਿਣ। Thank you, ਅਗਲੀ ਵੀਡੀਓ ਤੇ ਮਿਲਦੇ ਹਾਂ। ਠੀਕ ਹੈ ਜੀ, ਓਕੇ ਜੀ, ਬਾਏ ਜੀ।